ਦੇ ਬਹੁਤ ਹੀ ਸਤਿਕਾਰਯੋਗ ਬੰਗੇ ਤੋਂ ਸਾਡੇ ਐਕਐਮਐਲਏ ਸਾਹਿਬ ਸਤ ਲੋਚਨ ਸਿੰਘ ਸਾਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ ਉਹਨਾਂ ਨੂੰ ਹੋਟਲ ਦੇ ਵਿੱਚ ਹਾਰਟ ਅਟੈਕ ਆਇਆ ਪਰ ਉਸ ਤੋਂ ਬਾਅਦ ਰੋਸਪਿਟਲ ਪਹੁੰਚਣ ਨੇ ਆਖਿਆ ਕਿ ਸਰੀਰ ਦੇ ਵਿੱਚ ਸਾਹ ਨਹੀਂ ਹੈਗੇ ਇਹ ਪੂਰੀ ਹੋ ਚੁੱਕੇ ਹੈਗੇ ਆ ਸੋ ਸਾਡੇ ਲਈ ਬੜੀ ਦੁਖ ਦੀ ਗੱਲ ਹੈ ਸਰ ਇਹ ਕਿਹੜੇ ਸਾਲ ਦੇ ਸਾਰੇ ਐਮਐਲਏ ਬਣੇ ਸੀ ਸਰ ਇਹ 2002 ਤੋਂ 2007 ਔਰ ਫਿਰ 12 ਤੋਂ 17 ਜਦੋਂ ਇਹ ਦੋਵਾਰੀ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਕਾਂਗਰਸ ਪਾਰਟੀ ਵੱਲੋਂ ਦੌਰ ਐਮਐਲਏ ਦੀ ਵਿਧਾਨ ਸਭਾ ਦੇ ਵਿੱਚ ਆਜਾ ਅ ਕਾਰਜਕਾਲ ਕੀਤਾ ਹੈਗਾ ਜੀ ਪਰਵਾਰ ਦੀ ਸਰ ਗੱਲ ਕਰੀ ਸੀ ਪਰਿਵਾਰ ਚ ਇਹਨਾਂ ਦੀ ਗੱਲ ਹੋ ਗਈ ਹੈ ਸਰ ਮਿਸਿਸ ਸੋਨ ਨਾਲ ਗੱਲ ਹੋ ਗਈ ਹੈ ਜੇਟੀ ਨਾਲ ਗੱਲ ਹੋ ਗਈ ਹੈ ਮੈਨੂੰ ਇਹ ਦੁੱਖदाई ਖਬਰ ਅਸੀਂ ਉਸ ਤੋਂ ਜਾਣੂ ਕਰਵਾਤਾ ਹੈ ਔਰ ਉਸ ਇੱਥੇ ਜੋ ਕਾਨੂੰਨੀ ਤੌਰ ਤੇ ਕੋਈ ਪੇਪਰ ਵਰਕ ਤਿਆਰ ਕਰਕੇ ਫਿਰ ਅਸੀਂ ਸ਼ਰੀਰ ਨੂੰ ਹਾਜੀ ਐਸੀ ਕਿ ਜੇ ਲਗਾਤਾਰ ਤੀ ਕਾਫੀ ਦਿਨਾਂ ਤੋਂ ਪਾਰਟੀ ਦੀ ਸੇਵਾ ਕਰ ਰਹੇ ਸੀ ਜੀ ਲਗਾਤਾਰ ਕੈਂਪੇਨ ਦੇ ਵਿੱਚ ਹਿੱਸਾ ਲੈ ਰਹੇ ਸੀ ਔਰ ਅੱچھے ਪਲੇ ਅੱਛੀ ਸਿਹਤ ਸੀ ਖੁਸ਼ਮਜ਼ਾਹ ਸੀ ਅੱਜ 9 ਵਜੇ ਵੀ ਜਸt ਏਰੀਆ ਦੇ ਵਿੱਚ ਉਹ ਕੰਮ ਆਪਣਾ ਸੇਵਾ ਕਰ ਰਿਹਾ ਹੈਗੀ ਹੈ ਜੀ ਉਸ ਵਰਡ ਦੇ ਵਿੱਚ ਸਾਰੇ ਲੋਕਾਂ ਨੂੰ ਸਵੇਰੇ ਮਿਲੇ ਹੈਗੇ ਆ ਹੁਣ ਸਾਡੇ ਤਾਂ ਜਿਵੇਂ ਕਹੀਏ ਸਾਡੇ ਤਾਂ ਸੋਚੀ ਸੋਚ ਵੀ ਇਹ ਗੱਲ ਨਹੀਂ ਸੀ ਕਿ ਆਪ ਕੋ ਸਾਡੇ ਨਾਲ ਘਟਨਾ ਵਾਪਰੂਗੀ ਜੀ ਸਰ ਕਿੰਨੀ ਕਿੰਨੀਆਂ ਦੀ ਐਸ ਕਿੰਨੀ ਕਿੰਨੀਆਂ ਸ਼ੂਨ ਸਾਹਿਬ ਮੇਰੇ ਖਿਆਲ ਦੇ ਵਿੱਚ ਜੀ ਆ 69 68 ਇਅਰਸ ਆ 69 ਸਾਲ ਦੇ ਵਿੱਚ ਮੇਰੇ ਸਾਥ ਹੋਣੀ ਚਾਹੀਦੀ ਐ ਸ ਦੇ ਬਹੁਤ ਹੀ ਸਤਿਕਾਰਯੋਗ ਬੰਗੇ ਤੋਂ ਸਾਡੇ ਐਕਐਮਐਲਏ ਸਾਹਿਬ ਸਤਲੋਚਨ ਸਿੰਘ ਸਾਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ ਉਹਨਾਂ ਨੂੰ ਹੋਟਲ ਦੇ ਵਿੱਚ ਹਾਰਟ ਅਟੈਕ ਆਇਆ ਹੈ ਫਿਰ ਉਸ ਸਮੇਂ ਜਦੋਂ ਹਸਪਤਾਲ ਪਹੁੰਚੇ ਉਹਨਾਂ ਨੇ ਆਖਿਆ ਕਿ ਸਰੀਰ ਦੇ ਵਿੱਚ ਸਾਹ ਨਹੀਂ ਹੈਗੇ ਇਹ ਪੂਰੇ ਹੋ ਚੁੱਕੇ ਹੈਗੇ ਆ ਸੋ ਸਾਡੇ ਲਈ ਬੜੀ ਦੁੱਖ ਦੀ ਗੱਲ ਹੈ ਸਰ ਇਹ ਕਿਰੇ ਸਾਰੇ ਸਾਰੇ ਐਮਐਲਏ ਬਣੇ ਸੀ ਸਰ ਇਹ 2002 ਤੋਂ 2007 ਔਰ ਫਿਰ 12 ਤੋਂ 17 ਜਦੋਂ ਇਹ ਦੋ ਵਾਰੀ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਕਾਂਗਰਸ ਪਾਰਟੀ ਵੱਲੋਂ ਦੋ ਰ ਐਮਐਲਏ ਦੀ ਵਿਧਾਨ ਸਭਾ ਦੇ ਵਿੱਚ ਆ ਉਹਦਾ ਕਾਰਜਕਾਲ ਕੀਤਾ ਹੈਗਾ ਜੀ ਪਰਵਾਦੀ ਸਿਰ ਗੱਲ ਕਰੀ ਸੀ ਪਰਵਾਦ ਚ ਗੱਲ ਹੋ ਗਈ ਹੈ ਸਰ ਮਿਸਿਸ ਸੋਨਨਾ ਗੱਲ ਹੋ ਗਈ ਹੈ ਡੇਟੀ ਨਾਲ ਗੱਲ ਹੋ ਗਈ ਐ। ਮਾਨੂੰ ਇਹ ਦੁਖਦਾਈ ਖਬਰ ਅਸੀਂ। ਮੈਂ ਉਸ ਤੋਂ ਜਾਣੂ ਕਰਵਾਤਾ ਐ। ਔਰ ਉਹਨਾਂ ਸੀ ਇੱਥੇ ਜੋ ਕਾਨੂੰਨੀ ਤੌਰ ਤੇ ਕੁਝ ਪੇਪਰਵਰਕ ਤਿਆਰ ਕਰਕੇ ਫਿਰ ਅਸੀਂ ਸ਼ਰੀਏ ਨੂੰ। ਅੱਜ ਐਸੀ ਕਿ ਜੇ ਲਗਾਤਾਰ ਇ ਕਾਫੀ ਦਿਨਾਂ ਤੋਂ ਪਾਰਟੀ ਦੀ ਸੇਵਾ ਕਰ ਰਹੇ ਸੀ ਜੀ ਲਗਾਤਾਰ ਕੈਂਪੇਨ ਦੇ ਵਿੱਚ ਹਿੱਸਾ ਲੈ ਰਹੇ ਸੀ ਔਰ ਅੱچھے ਪੱਲੇ ਅੱਛੀ ਸਿਹਤ ਸੀ। ਕੁਛ ਮਜ਼ਾਦ ਸੀ ਅੱਜ 9 ਵਜੇ ਵੀ। ਜਿਸ ਏਰੀਆ ਦੇ ਵਿੱਚ ਉਹ ਕੰਮ ਆਪਣਾ ਸੇਵਾ ਕਰ ਰਿਹਾ ਹੈ ਗਿਆ ਜੀ ਉਸਪੋਰਟ ਦੇ ਵਿੱਚ ਸਾਰੇ ਲੋਕਾਂ ਨੂੰ ਸਵੇਰੇ ਮਿਲੇ ਹੈਗੇ ਆ ਹੁਣ ਸਾਡੇ ਤਾਂ ਜਿਵੇਂ ਕਹੀਏ ਸਾਡੇ ਤਾਂ ਸੋਚੀ ਸੋਚ ਵੀ ਗੱਲ ਨਹੀਂ ਸੀ ਕਿ ਆਹ ਕੋ ਸਾਡੇ ਨਾਲ ਘਟਨਾ ਵਾਪਰੂਗੀ ਜੀ ਕਿੰਨੀ ਕਿੰਨੀ ਇਸ ਕਿੰਨੀ ਕਿ ਸਾਹਿਬ ਮੇਰੇ ਖਿਆਲ ਦੇ ਵਿੱਚ ਜੀ 69 68 ਇਅਰਸ ਆ 68 ਸਾਲ ਦੇ ਵਿੱਚ ਮੇਰੇ ਸਾਥ ਹੋਣੀ ਚਾਹੀਦੀ ਐ Thank you.